ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਤੇ ਨਵੀਂ ਅਪਡੇਟ ਦੇ ਨਾਲ। ਤਾਂ ਦੋਸਤੋ, ਮਰਹੂਮ ਪੰਜਾਬੀ ਗਾਇਕ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਦਾ ਬੱਤੀਵਾਂ ਜਨਮ ਦਿਨ ਸੀ ਤੇ ਇਸ ਮੌਕੇ ਸਿੱਧੂ ਦੇ ਤਿੰਨ ਗੀਤਾਂ ਦੀ ਐਲਬਮ ਮੂਸ ਪ੍ਰਿੰਟ ਰਿਲੀਜ਼ ਹੋਈ ਹੈ ਤੇ ਵਿਵਾਦ ਦੇ ਵਿਚਕਾਰ ਹੀ ਸਿੱਧੂ ਮੂਸੇਵਾਲਾ ਦੇ ਪਿਤਾ ਦੇ ਇਤਰਾਜ਼ ਦੇ ਉੱਤੇ ਗੌਰ ਨਾ ਕਰਦਿਆਂ B B C World Wide Services ਦੇ ਵੱਲੋਂ ਸਿੱਧੂ ਮੂਸੇਵਾਲਾ ਨਾਲ ਵਾਪਰੀ ਘਟਨਾ ਦੇ ਉੱਤੇ ਬਣੀ ਡਾਕੂਮੈਂਟਰੀ ਦਾ ਕਿਲਿੰਗ ਕਾਲ ਨੂੰ ਵੀ ਰਿਲੀਜ਼ ਕਰ ਦਿੱਤਾ ਗਿਆ। ਸਿੱਧੂ ਦੇ ਜਨਮ ਦਿਨ ਦੇ ਉੱਤੇ ਰਿਲੀਜ਼ ਕੀਤੀ ਗਈ ਇਸ ਡਾਕੂਮੈਂਟਰੀ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ B B C World Services ਨੇ ਲਿਖਿਆ ਹੈ ਕਿ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੀ ਜਾਨ ਪਹਾੜੇ ਦੇ ਬਦਮਾਸ਼ਾਂ ਦੇ ਵੱਲੋਂ ਲਈ ਗਈ ਸੀ, ਜੋ ਉਹਦੀ ਕਾਰ ਦਾ ਪਿੱਛਾ ਕਰ ਰਹੇ ਸਨ। ਉਹਨੂੰ ਵਿੰਡ ਸ਼ੀਲਡ ਦੇ ਵਿੱਚੋਂ ਦੀ ਗੋਲੀਆਂ ਮਾਰ ਦਿੱਤੀਆਂ ਗਈਆਂ ਤੇ ਉੱਥੇ ਹੀ ਖਤਮ ਹੋਣ ਦੇ ਲਈ ਛੱਡ ਦਿੱਤਾ ਗਿਆ। B B C ਦੇ ਵੱਲੋਂ ਸਿੱਧੂ ਮੂਸੇਵਾਲਾ ਦੀ ਡਾਕੂਮੈਂਟਰੀ ਦਾ ਕਿਲਿੰਗ ਕਾਲ ਦੇ ਵਿੱਚ ਕੀ ਕੁਝ ਦਿਖਾਇਆ ਗਿਆ, ਆਓ ਆਪਾਂ ਜਾਣ ਲੈਂਦੇ ਹਾਂ। ਇਹ ਡਾਕੂਮੈਂਟਰੀ ਮਸ਼ਹੂਰ ਇਨਵੈਸਟੀਗੇਟਿੰਗ ਪੱਤਰਕਾਰ ਇਸਲੀਨ ਕੌਰ ਦੇ ਵੱਲੋਂ ਤਿਆਰ ਕੀਤੀ ਗਈ ਹੈ। ਡਾਕੂਮੈਂਟਰੀ ਵਿੱਚ ਸਿੱਧੂ ਮੂਸੇਵਾਲਾ ਦੀ ਜ਼ਿੰਦਗੀ, ਉਹਦੀ ਸੋਚ, ਪੰਜਾਬ ਅਤੇ ਲੋਕਾਂ ਦੇ ਨਾਲ ਪਿਆਰ ਅਤੇ ਉਹਦੇ ਨਾਲ ਵਾਪਰੀ ਘਟਨਾ ਦੇ ਨਾਲ ਜੁੜੇ ਸੰਭਾਵੀ ਮੁੱਦੇ ਵਿਖਾਏ ਗਏ ਹਨ। B B C World Services ਦੇ ਵੱਲੋਂ ਡਾਕੂਮੈਂਟਰੀ ਦੇ ਦੋ ਐਪੀਸੋਡ ਜਾਰੀ ਕੀਤੇ ਗਏ ਨੇ। ਪਹਿਲਾ ਐਪੀਸੋਡ ਇਕਤਾਲੀ ਮਿੰਟ ਛਿਆਲੀ ਸੈਕਿੰਡ ਦਾ ਹੈ ਤੇ ਦੂਜਾ ਐਪੀਸੋਡ ਪੰਜਾਹ ਮਿੰਟ ਤੇ ਬਿਆਲੀ ਸੈਕਿੰਡ ਦਾ ਹੈ, ਜਿਨ੍ਹਾਂ ਦੇ ਵਿੱਚ ਮੂਸੇਵਾਲਾ ਦੇ ਕੁਝ ਦੋਸਤਾਂ ਅਤੇ ਕੁਝ ਪੰਜਾਬ ਦੇ ਪੱਤਰਕਾਰਾਂ ਦੇ ਬਿਆਨ ਸਾਂਝੇ ਕੀਤੇ ਗਏ ਨੇ ਤੇ ਨਾਲ ਦੀ ਨਾਲ ਪੰਜਾਬ ਤੇ ਦਿੱਲੀ ਦੇ ਦੋ ਸੀਨੀਅਰ ਪੁਲਿਸ ਅਧਿਕਾਰੀਆਂ ਦਾ ਵੀ ਸਿੱਧੂ ਮੂਸੇਵਾਲਾ ਦੀ ਜ਼ਿੰਦਗੀ ਅਤੇ ਦੋ ਹਜ਼ਾਰ ਬਾਈ ਦੀ ਘਟਨਾ ਸੰਬੰਧੀ ਸਵਾਲ ਜਵਾਬ ਕਰਦਿਆਂ ਇੰਟਰਵਿਊ ਲਿਆ ਗਿਆ ਹੈ। ਜ਼ਿਕਰਯੋਗ ਹੈ ਕਿ ਸਿੱਧੂ ਮੂਸੇਵਾਲਾ ਕੇਸ ਦੇ ਮਾਸਟਰਮਾਈਂਡ ਕਹੇ ਜਾਣ ਵਾਲੇ ਗੈਂਗਸਟਰ ਗੋਲਡੀ ਬਰਾੜ ਦਾ ਆਡੀਓ ਇੰਟਰਵਿਊ ਵੀ ਇਸ ਦੇ ਵਿੱਚ ਸ਼ਾਮਿਲ ਕੀਤਾ ਗਿਆ। ਸਭ ਤੋਂ ਪਹਿਲਾਂ ਸਿੱਧੂ ਦੇ ਕੈਨੇਡਾ ਤੋਂ ਆਪਣੇ ਜੱਦੀ ਪਿੰਡ ਮੂਸੇ ਆਉਣ ਦਾ ਜ਼ਿਕਰ ਕਰਦਿਆਂ ਦੱਸਿਆ ਗਿਆ ਹੈ ਕਿ ਕੈਨੇਡਾ ਵਿੱਚੋਂ ਵੀ ਉਹਨੂੰ ਧਮਕੀਆਂ ਮਿਲਣ ਲੱਗੀਆਂ ਸੀ, ਇਸੇ ਕਰਕੇ ਉਹ ਆਪਣੇ ਆਪ ਨੂੰ ਪਿੰਡ ਦੇ ਵਿੱਚ ਸਭ ਤੋਂ ਵੱਧ ਸੁਰੱਖਿਅਤ ਮਹਿਸੂਸ ਕਰਦਾ ਹੁੰਦਾ ਸੀ। ਕਿਸਾਨ ਅੰਦੋਲਨ ਦੇ ਦੌਰਾਨ ਸਿੱਧੂ ਦੇ ਵੱਲੋਂ ਮਾਨਸਾ ਦੇ ਵਿੱਚ ਕੱਢੀ ਗਈ ਕਿਸਾਨ ਰੈਲੀ ਅਤੇ ਉਹਦੀ ਕਿਸਾਨੀ ਅੰਦੋਲਨ ਦੇ ਵਿੱਚ ਨਿਭਾਈ ਗਈ ਭੂਮਿਕਾ ਅਤੇ ਉਹਦੇ ਸਮਰਥਨ ਦਾ ਵੀ ਜ਼ਿਕਰ ਕੀਤਾ ਗਿਆ। ਸਿੱਧੂ ਦੀ ਲੋਕਾਂ ਦੇ ਨਾਲ ਜੁੜੀ ਹੋਈ ਸਧਾਰਨ ਜ਼ਿੰਦਗੀ, ਜਿਵੇਂ ਕਿ ਖੇਤੀ ਕਰਦਿਆਂ ਖੇਤਾਂ ਦੇ ਵਿੱਚ ਰੋਟੀ ਖਾਣਾ, ਸਟਾਰਡਮ ਤੋਂ ਦੂਰ ਰਹਿਣਾ ਤੇ ਨੌਜਵਾਨੀ ਨੂੰ ਪ੍ਰਭਾਵਿਤ ਕਰਨਾ ਵਰਗੇ ਤੱਥਾਂ ਨੂੰ ਵੀ ਫਿਲਮਾਇਆ ਗਿਆ ਹੈ। ਡਾਕੂਮੈਂਟਰੀ ਦੇ ਵਿੱਚ ਦੱਸਿਆ ਗਿਆ ਹੈ ਕਿ ਸਿੱਧੂ ਦੀ ਸੋਚ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਵਿਚਾਰਧਾਰਾ ਦੇ ਨਾਲ ਮਿਲਦੀ ਹੁੰਦੀ ਸੀ। ਉਹ ਪੰਜਾਬ ਦੇ ਹੱਕਾਂ ਦੇ ਲਈ ਆਵਾਜ਼ ਬੁਲੰਦ ਕਰਦਾ ਸੀ। ਇਹਦੇ ਨਾਲ ਇਹ ਵੀ ਦਾਅਵਾ ਕੀਤਾ ਗਿਆ ਹੈ ਕਿ ਸਿੱਧੂ ਦੇ ਕਈ ਗੈਂਗਸਟਰਾਂ ਦੇ ਨਾਲ ਸੰਪਰਕ ਵੀ ਸਨ, ਜਿਵੇਂ ਲਾਰੈਂਸ ਬਿਸ਼ਨੋਈ ਅਤੇ ਗੋਲਡੀ ਬਰਾੜ।
ਪਰ ਸਿੱਧੂ ਦੇ ਮਾਪੇ ਹਮੇਸ਼ਾ ਇਸ ਗੱਲ ਤੋਂ ਇਨਕਾਰੀ ਰਹੇ ਨੇ ਕਿ ਅਜਿਹਾ ਕੁਝ ਵੀ ਨਹੀਂ ਸੀ ਅਤੇ ਸਿੱਧੂ ਦੇ ਨਾਲ ਵਾਪਰੀ ਘਟਨਾ ਨੂੰ ਗੈਂਗਵਾਰ ਦੇ ਨਾਲ ਜੋੜ ਦੇਣਾ ਇਨਸਾਫ ਤੋਂ ਵਾਂਝੇ ਰੱਖਣ ਦੀ ਇੱਕ ਕੋਝੀ ਸਾਜ਼ਿਸ਼ ਹੈ। ਇਹ ਵੀ ਗੱਲ ਉਹਦੇ ਮਾਪੇ ਕਹਿੰਦੇ ਸੁਣੇ ਨੇ। ਖੈਰ, ਇਸ ਡਾਕੂਮੈਂਟਰੀ 'ਚ ਮਾਪਿਆਂ ਦੇ ਇਸ ਪੱਖ ਨੂੰ ਪਾਸੇ ਹੀ ਕਰ ਦਿੱਤਾ ਗਿਆ। ਗੋਲਡੀ ਬਰਾੜ ਦੀ ਆਡੀਓ ਇੰਟਰਵਿਊ ਦੇ ਵਿੱਚ ਉਸ ਤੋਂ ਸਿੱਧੂ ਦੀ ਜਾਨ ਲੈਣ ਬਾਰੇ ਸਵਾਲ ਕੀਤੇ ਗਏ ਨੇ। ਅਖੀਰ ਦੇ ਵਿੱਚ ਘਟਨਾ ਤੋਂ ਤਿੰਨ ਸਾਲ ਬਾਅਦ ਵੀ ਇਨਸਾਫ ਨਾ ਮਿਲਣ ਅਤੇ ਗੋਲਡੀ ਬਰਾੜ ਦੀ ਗ੍ਰਿਫਤਾਰੀ ਨਾ ਹੋਣ ਦੇ ਸਿੱਧੇ ਸਵਾਲ ਕਰੇ ਗਏ ਨੇ। ਸਿੱਧੂ ਦੇ ਦੋਸਤਾਂ ਨੇ ਇਹ ਵੀ ਦੱਸਿਆ ਕਿ ਉਹਨੂੰ ਥ੍ਰੈਟ ਕਾਲਾਂ ਕੈਨੇਡਾ ਵਿੱਚ ਆਉਣ ਲੱਗੀਆਂ ਸੀ ਅਤੇ ਕਈ ਵਾਰ ਤਾਂ ਅਜਿਹਾ ਹੁੰਦਾ ਸੀ ਕਿ ਕਾਲ ਸੁਣਨ ਤੋਂ ਬਾਅਦ ਉਹਦਾ ਮੂੰਹ ਉਤਰ ਜਾਂਦਾ ਸੀ। ਤੇ ਇਹ ਗੱਲ ਰਾਹੁਲ ਟੀ ਡੋਟ ਨੇ ਆਖੀ ਹੈ, ਜਿਸ ਦੇ ਵੱਲੋਂ ਟੀ ਡੋਟ ਫਿਲਮਸ ਦੇ ਨਾਮ ਹੇਠਾਂ ਇੱਕ ਪ੍ਰੋਡਕਸ਼ਨ ਹਾਊਸ ਚਲਾਇਆ ਜਾਂਦਾ ਹੈ ਤੇ ਸਿੱਧੂ ਦੇ ਨਾਲ ਉਹ ਕੰਮ ਕਰ ਚੁੱਕੇ ਸਨ। ਜੇਕਰ ਡਾਕੂਮੈਂਟਰੀ ਦੇ ਉੱਤੇ ਦਿੱਤੀ ਗਈ ਲੋਕਾਂ ਦੀ ਪ੍ਰਤੀਕਿਰਿਆ ਦੀ ਆਪਾਂ ਗੱਲ ਕਰੀਏ ਤਾਂ ਹੁਣ ਤੱਕ ਇਹਦੇ ਪਹਿਲੇ ਐਪੀਸੋਡ ਨੂੰ ਇੱਕ ਲੱਖ ਬਿਆਲੀ ਹਜ਼ਾਰ ਅਤੇ ਦੂਜੇ ਨੂੰ ਇਕਾਹਠ ਹਜ਼ਾਰ ਲੋਕ ਦੇਖ ਚੁੱਕੇ ਨੇ, ਜਦੋਂ ਤੱਕ ਅਸੀਂ ਇਹ ਰਿਪੋਰਟ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ। ਲੋਕਾਂ ਦੀ ਪ੍ਰਤੀਕਿਰਿਆ ਦੀ ਗੱਲ ਕੀਤੀ ਜਾਵੇ ਤਾਂ ਬਹੁਤਾਤ ਦੇ ਵਿੱਚ ਲੋਕ B B C ਨੂੰ ਲਾਹਨਤਾਂ ਪਾ ਰਹੇ ਨੇ। ਲੋਕ ਆਖ ਰਹੇ ਨੇ ਕਿ ਮਾਪਿਆਂ ਦੀ ਪ੍ਰਵਾਨਗੀ ਤੋਂ ਬਿਨਾਂ ਇਸ ਨੂੰ ਰਿਲੀਜ਼ ਕਰ ਦੇਣਾ B B C ਦੀ ਸਭ ਤੋਂ ਵੱਡੀ ਗਲਤੀ ਹੈ। ਕੁਝ ਲੋਕ ਸਿੱਧੂ ਨੂੰ ਇਨਸਾਫ ਦੇਣ ਦੀ ਮੰਗ ਵੀ ਕਰ ਰਹੇ ਨੇ। ਕੁਝ ਲੋਕ ਸਿੱਧੂ ਦੀ ਸੋਚ ਨੂੰ ਬੁਲੰਦ ਕਰਦੇ ਕਮੈਂਟ ਕਰ ਰਹੇ ਨੇ। ਤੇ ਜੇਕਰ ਕੁੱਲ ਮਿਲਾ ਕੇ ਦੇਖੀਏ ਤਾਂ ਜ਼ਿਆਦਾਤਰ ਲੋਕਾਂ ਨੇ ਬੇਸ਼ੱਕ ਇਹਦੇ ਦੋਨੇ ਭਾਗ ਦੇਖ ਲਏ ਹੋਣ, ਪਰ ਉਹਨਾਂ ਦਾ B B C ਦੇ ਖਿਲਾਫ ਗੁੱਸਾ ਹੀ ਫੁੱਟ ਰਿਹਾ ਹੈ। ਹਾਲਾਂਕਿ ਸਿੱਧੂ ਦੇ ਪਿਤਾ ਬਲਕੌਰ ਸਿੰਘ ਨੇ ਸਿੱਧੂ ਦੇ ਇਸ ਕੇਸ ਦੀ ਸੁਣਵਾਈ ਦਾ ਹਵਾਲਾ ਦਿੰਦਿਆਂ ਇਸ ਦਸਤਾਵੇਜ਼ੀ ਦੀ ਸਕਰੀਨਿੰਗ ਦੇ ਉੱਤੇ ਰੋਕ ਲਾਉਣ ਦੀ ਮੰਗ ਕੀਤੀ ਸੀ, ਪਰ ਅੱਜ B B C ਦੇ ਵੱਲੋਂ ਉਹਨਾਂ ਦੇ ਇਤਰਾਜ਼ ਦੇ ਉੱਤੇ ਗੌਰ ਨਾ ਕਰਦਿਆਂ ਇਹ ਡਾਕੂਮੈਂਟਰੀ ਰਿਲੀਜ਼ ਕਰ ਦਿੱਤੀ ਗਈ ਹੈ। ਡਾਕੂਮੈਂਟਰੀ ਦੇ ਰਿਲੀਜ਼ ਹੋਣ ਤੋਂ ਕੁਝ ਕੁ ਘੰਟਿਆਂ ਦੇ ਬਾਅਦ ਹੀ ਮੂਸੇਵਾਲਾ ਦੇ ਪਰਿਵਾਰ ਦੇ ਵੱਲੋਂ ਉਸ ਦੇ ਗੀਤਾਂ ਦਾ ਇੱਕ ਈ ਪੀ, ਭਾਵ ਕਿ ਐਕਸਟੈਂਡਡ ਪਲੇ, ਰਿਲੀਜ਼ ਕਰ ਦਿੱਤਾ ਗਿਆ ਹੈ। ਅੱਜ B B C documentary release ਹੋਣ ਤੋਂ ਬਾਅਦ ਸਿੱਧੂ ਦੇ ਪਿਤਾ ਬਲਕੌਰ ਸਿੰਘ ਨੇ ਮੀਡੀਆ ਦੇ ਨਾਲ ਗੱਲ ਵੀ ਕਰੀ ਹੈ ਤੇ ਗੱਲ ਕਰਦਿਆਂ ਉਹਨਾਂ ਨੇ ਕਿਹਾ ਹੈ ਕਿ ਅਸੀਂ ਰੋਕਿਆ ਸੀ, ਪਰ B B C ਵਾਲੇ ਰੁਕੇ ਨਹੀਂ ਤੇ ਡਾਕੂਮੈਂਟਰੀ ਦੇ ਜਿਹੜੇ ਤੱਥ ਨੇ ਉਹ ਭਾਰਤੀ ਅਦਾਲਤਾਂ ਦੇ ਨਾਲ ਪਹਿਲਾਂ ਸਾਂਝੇ ਕੀਤੇ ਜਾਣੇ ਚਾਹੀਦੇ ਸੀ। ਸੋਸ਼ਲ ਮੀਡੀਆ ਉੱਤੇ ਅਜਿਹੀਆਂ ਚੀਜ਼ਾਂ ਸਿਰਫ ਆਪਣੇ ਵਪਾਰਿਕ ਹਿੱਤਾਂ ਦੇ ਲਈ ਦਿਖਾਈਆਂ ਜਾਂਦੀਆਂ ਨੇ, ਇਹ ਵੀ ਗੱਲ ਉਹਨਾਂ ਨੇ ਆਖੀ। ਬਲਕੌਰ ਸਿੰਘ ਨੇ ਨਾਲ ਇਹ ਵੀ ਆਖਿਆ ਕਿ ਅਸੀਂ ਕਾਨੂੰਨੀ ਲੜਾਈ ਲੜਦੇ ਰਹਾਂਗੇ। ਆਖਿਰ ਦੇ ਵਿੱਚ ਡਾਕੂਮੈਂਟਰੀ 'ਚ ਦਿਖਾਈ ਦਿੱਤੇ ਸਿੱਧੂ ਦੇ ਦੋਸਤਾਂ ਬਾਰੇ ਗੱਲ ਕਰਦਿਆਂ ਉਹਨਾਂ ਨੇ ਇਹ ਗੱਲ ਵੀ ਆਖੀ, ਦੁੱਖ ਤਾਂ ਇਹੋ ਹੈ ਕਿ ਉਹ ਅੱਜ ਉੱਥੇ ਬੈਠ ਕੇ ਬੋਲ ਰਹੇ ਨੇ ਜੋ ਕਦੇ ਸਾਡੇ ਨਾਲ ਬੈਠ ਕੇ ਚਾਹ ਪੀਂਦੇ ਸੀ। ਤਾਂ ਦੋਸਤੋ, ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਿਓ। ਧੰਨਵਾਦ।